ਮੈਂ ਜਦੋਂ ਵੀ ਪਾਲਕ ਲੈ ਕੇ ਆਉਂਦੀ ਨਾ, ਪਾਲਕ ਨੂੰ ਦੇਖਦੇ ਹੀ ਮੇਰੇ ਬੱਚੇ ਕਹਿੰਦੇ ਨੇ ਕਿ ਅੱਜ ਪਾਲਕ ਪਨੀਰ ਬਣੇਗਾ, ਕਿਉਂਕਿ ਪਾਲਕ ਪਨੀਰ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ, ਖਾਸ ਕਰਕੇ ਸਰਬ ਨੂੰ। ਸਰਬ ਦਾ ਤਾਂ ਇਹ ਕਹਿ ਲਓ ਕਿ ਫੇਵਰੇਟ ਹੈ ਪਾਲਕ ਪਨੀਰ। ਅਤੇ ਉਹਦੇ ਕਹਿਣ 'ਤੇ ਅੱਜ ਮੈਂ ਇੱਥੇ ਬਣਾ ਰਹੀ ਪਾਲਕ ਪਨੀਰ। ਉਹਦੇ ਲਈ ਇੱਥੇ ਮੈਂ ਲੈ ਲਈ ਪਾਲਕ, ਇਹ ਕਿੱਲੋ ਪਾਲਕ ਹੀ, ਇਹਨੂੰ ਮੈਂ ਪਹਿਲੇ ਸਾਫ਼ ਕਰਕੇ ਨਾ ਅਤੇ ਧੋ ਲਿਆ ਸੀਗਾ। ਹੁਣ ਅਸੀਂ ਕੁੱਕਰ ਵਿੱਚ ਪਾਇਆ ਸੀਗਾ ਪਾਣੀ, ਨਾਲ ਹੀ ਪਾ ਦਿੱਤੀ ਪਾਲਕ। ਮੈਂ ਸਾਰੀ ਪਾਲਕ ਦਾ ਇਸਤੇਮਾਲ ਨਹੀਂ ਕਰ ਰਹੀ, ਮੈਂ ਕਮ ਸੇ ਕਮ ਨਾ ਸੱਤ ਸੌ ਸਾਢੇ ਸੱਤ ਸੌ ਗ੍ਰਾਮ ਪਾਣੀ ਪਾਲਕ ਲਈ ਹੈ। ਪਾਲਕ ਨੂੰ ਕੁ ਪਾਣੀ 'ਚ ਪਾ ਤਾ, ਨਾਲ ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਲਸਣ, ਕੁਛ ਕਾਜੂ ਪਾ ਦਿੱਤੇ ਸੀ। ਕਾਜੂ ਨਾਲ ਟੇਸਟ ਬਹੁਤ ਵਧੀਆ ਆਏਗਾ। ਹੁਣ ਅਸੀਂ ਪਾਣੀ ਨੂੰ ਪਾਣੀ ਵਿੱਚ ਨਾ ਪਾਲਕ ਨੂੰ ਸਿਰਫ ਪੰਜ ਮਿੰਟ ਲਈ ਬੋਇਲ ਕਰਾਂਗੇ, ਜ਼ਿਆਦਾ ਅਸੀਂ ਬੋਇਲ ਨਹੀਂ ਕਰਾਂਗੇ। ਪੰਜ ਮਿੰਟ ਹੋ ਗਏ ਸੀ। ਹੁਣ ਅਸੀਂ ਗਰਮ ਪਾਣੀ 'ਚੋਂ ਪਾਲਕ ਨੂੰ ਨਿਕਾਲ ਕੇ ਨਾਲ ਦੇ ਨਾਲ ਚਿਲਡ, ਮਤਲਬ ਠੰਡੇ ਪਾਣੀ 'ਚ ਪਾਲਕ ਨੂੰ ਪਾ ਦਿਆਂਗੇ ਅਤੇ ਇਹਨੂੰ ਹੁਣ ਰੱਖ ਦਾਂਗੇ ਸਾਈਡ 'ਤੇ ਠੰਡੇ ਹੋਣ ਲਈ। ਜਦੋਂ ਪਾਲਕ ਠੰਡੀ ਹੋ ਜਾਏਗੀ ਨਾ, ਫਿਰ ਅਸੀਂ ਮਿਕਸੀ 'ਚ ਪਾ ਕੇ ਇਹਨੂੰ ਪੀਸ ਕੇ ਤਿਆਰ ਕਰਾਂਗੇ। ਹੁਣ ਇੱਧਰ ਅਸੀਂ ਬਣਾ ਲੈਂਦੇ ਹਾਂ, ਕੱਟ ਲੈਂਦੇ ਮਸਾਲਾ। ਮਸਾਲੇ ਵਿੱਚ ਮੈਂ ਲਈ ਆ ਦੋ ਮੀਡੀਅਮ ਸਾਈਜ਼ ਦੇ ਅਸੀਂ ਲੈ ਲਏ ਸੀ ਪਿਆਜ਼। ਪਿਆਜ਼ ਨੂੰ ਬਿਲਕੁਲ ਅਸੀਂ ਤੇ ਬਾਰੀਕ ਕੱਟ ਕੇ ਤਿਆਰ ਕਰਾਂਗੇ। ਥੋੜ੍ਹਾ ਜਿਹਾ ਲਿਆ ਸੀਗਾ ਅਦਰਕ, ਅਦਰਕ ਨੂੰ ਅਸੀਂ ਮੈਂ ਕੱਦੂਕਸ ਕਰ ਲਾਂਗੀ ਅਤੇ ਪੰਜ ਸੱਤ ਕਲੀਆਂ ਲਈਆਂ ਸੀ ਲਸਣ ਦੀਆਂ, ਲਸਣ ਨੂੰ ਵੀ ਮੈਂ ਇੱਥੇ ਕੱਦੂਕਸ ਕਰ ਲਾਂਗੀ, ਕਿਉਂਕਿ ਪਹਿਲੇ ਹੀ ਮੈਂ ਅਦਰਕ ਅਤੇ ਲਸਣ ਨੂੰ ਨਾ ਬੋਇਲ ਕਰਨ ਸਮੇਂ ਵੀ ਪਾਲਕ ਵਿੱਚ ਪਾਇਆ ਸੀਗਾ। ਦੋ ਹਰੀ ਮਿਰਚ ਬਾਰੀਕ ਕੱਟ ਕੇ ਮੈਂ ਲਈ ਹੈ। ਕੜਾਹੀ ਵਿੱਚ ਪਾਵਾਂਗੇ ਦੋ ਚਮਚ ਕੁਕਿੰਗ ਆਇਲ। ਕੁਕਿੰਗ ਆਇਲ ਮੈਂ ਲਿਆ ਤੇ ਸਰਸੋਂ ਦਾ ਤੇਲ। ਇੱਕ ਵੱਡਾ ਚਮਚ ਪਾ ਦਾਂਗੇ ਦੇਸੀ ਘਿਓ। ਦੇਸੀ ਘਿਓ ਮੈਲਟ ਹੋਣ 'ਤੇ ਅੱਧੀ ਚਮਚ ਸਾਬੁਤ ਜੀਰਾ, ਚਾਰ ਪੰਜ ਲੌਂਗ, ਦੋ ਪਿੰਚ ਹੀਂਗ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਚੀ ਕਾਲੇ ਵਾਲੀ ਅਤੇ ਸੱਤ ਅੱਠ ਦਾਣੇ ਲਏ ਸੀ ਕਾਲੀ ਸਾਬੁਤ ਹੁੰਦੀ ਨਾ, ਛੋਟੇ ਵਾਲੇ ਦਾਣੇ ਉਹ ਲਏ ਸੀ। ਨਾਲ ਹੀ ਪਾ ਦਾਂਗੇ ਅਦਰਕ ਲਸਣ ਜੋ ਅਸੀਂ ਕੱਦੂਕਸ ਕਰਕੇ ਰੱਖਿਆ ਸੀ। ਇੱਕ ਮਿੰਟ ਤੱਕ ਭੁੰਨਾਂਗੇ, ਜੇ ਲਸਣ ਦਾ ਕੱਚਾਪਨ ਨਿਕਲ ਜਾਏਗਾ ਫਿਰ ਉਸ 'ਚ ਅਸੀਂ ਪਾ ਦਾਂਗੇ ਬਾਰੀਕ ਕੱਟੇ ਪਿਆਜ਼। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਥੇ ਅਸੀਂ ਪਿਆਜ਼ ਨੂੰ ਵੀ ਭੁੰਨਾਂਗੇ ਅਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਹਰੀ ਮਿਰਚ ਜੋ ਅਸੀਂ ਬਾਰੀਕ ਕੱਟ ਕੇ ਰੱਖੀ ਸੀ। ਮੈਂ ਇੱਥੇ ਦੋ ਹਰੀ ਮਿਰਚ ਲਈ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ ਹਰੀ ਮਿਰਚ। ਹੁਣ ਪਿਆਜ਼ ਨੂੰ ਅਸੀਂ ਡੇਢ ਦੋ ਮਿੰਟ ਤੱਕ ਇੱਥੇ ਭੁੰਨਾਂਗੇ ਇਸ ਤਰੀਕੇ ਨਾਲ। ਜਦੋਂ ਇਸ ਤਰੀਕੇ ਦਾ ਕਲਰ ਹੋ ਜਾਏਗਾ ਨਾ ਪਿਆਜ਼ ਦਾ, ਫਿਰ ਪਾ ਦਾਂਗੇ ਬੇਸਿਕ ਮਸਾਲੇ, ਸਵਾਦ ਅਨੁਸਾਰ ਨਮਕ, ਅੱਧੀ ਚਮਚ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਧਨੀਆ ਪਾਊਡਰ, ਅੱਧੀ ਚਮਚ ਹਲਦੀ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇੱਥੇ ਉੱਥੇ ਪਿਆਜ਼ ਨੂੰ ਭੁੰਨਾਂਗੇ ਮਸਾਲੇ ਦੇ ਨਾਲ। ਜਦੋਂ ਇਸ ਤਰੀਕੇ ਨਾਲ ਭੁੰਨ ਜਾਏਗਾ, ਫਿਰ 'ਚ ਅਸੀਂ ਪਾ ਦਾਂਗੇ ਟਮਾਟਰ ਦੀ ਪਿਊਰੀ। ਮੈਂ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਲਏ ਸੀ, ਉਹਨੂੰ ਮਿਕਸੀ 'ਚ ਪੀਸ ਲਿਆ ਸੀਗਾ। ਤੁਸੀਂ ਵੀ ਟਮਾਟਰ ਨੂੰ ਪੀਸ ਕੇ ਹੀ ਇਹਦੇ ਵਿੱਚ ਪਾਉਣਾ। ਕਈ ਵਾਰ ਕੀ ਹੁੰਦਾ, ਕਈ ਕੱਟ ਕੇ ਪਾਉਂਦੇ ਆ, ਉਹ ਜਿਸ ਟਾਈਮ ਅਸੀਂ ਪਾਲਕ ਪਨੀਰ ਖਾਂਦੇ ਨਾ, ਫਿਰ ਮੂੰਹ 'ਚ ਆਉਂਦਾ ਮੈਨੂੰ ਉਹ ਬਿਲਕੁਲ ਅੱਛਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ। ਇਸ ਲਈ ਅਸੀਂ ਪਾਲਕ ਦੀ ਸੋਰੀ ਟਮਾਟਰ ਦੀ ਪਿਊਰੀ ਬਣਾ ਕੇ ਪਾ ਤਾ। ਹੁਣ ਇੱਧਰ ਪਾਲਕ ਸਾਡੀ ਠੰਡੀ ਹੋ ਗਈ ਸੀ, ਪਾਲਕ ਨੂੰ ਅਸੀਂ ਮਿਕਸੀ ਜਾਰ 'ਚ ਪਾ ਦਿੱਤਾ ਸੀ ਸਾਰੀ ਪਾਲਕ ਨੂੰ ਅਤੇ ਇਹਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਇੱਥੇ ਮੈਂ ਪਾਲਕ ਨੂੰ ਇਸ ਤਰੀਕੇ ਨਾਲ ਪੀਸ ਲਿਆ ਸੀਗਾ, ਇਹਦਾ ਪੇਸਟ ਅਸੀਂ ਬਣਾ ਲਿਆ ਸੀਗਾ। ਔਰ ਤੁਸੀਂ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਹਰਾ ਹਰਾ ਕਲਰ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਪੰਜ ਮਿੰਟ ਲਈ ਸਿਰਫ ਪਾਲਕ ਨੂੰ ਬੋਇਲ ਕੀਤਾ ਸੀ, ਨਾਲ ਨਾਲ ਠੰਡੇ ਪਾਣੀ 'ਚ ਪਾਤਾ ਸੀ। ਉਹਦੇ ਨਾਲ ਜੋ ਪਾਲਕ ਦਾ ਰੰਗ ਸੀ ਨਾ, ਉਹ ਉਸੇ ਤਰੀਕੇ ਦਾ ਹੀ ਰਿਹਾ। ਇੱਦਾਂ ਮਸਾਲਾ ਵੀ ਸਾਡਾ ਬਹੁਤ ਵਧੀਆ ਭੁੰਨ ਗਿਆ ਸੀ, ਘਿਓ ਵੀ ਰਿਲੀਜ਼ ਕਰਤਾ ਸੀ ਮਸਾਲੇ ਨੇ। ਇਹ 'ਚ ਪਾਤੀ ਸੀ ਪਾਲਕ ਜੋ ਪੀਸ ਕੇ ਰੱਖੀ ਸੀ, ਉਹਨੂੰ ਪਾ ਕੇ ਦੋਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਪਾਲਕ ਨਾਲ ਮਸਾਲੇ ਨੂੰ। ਹੁਣ ਮਿਕਸੀ ਜਾਰ 'ਚ ਥੋੜ੍ਹਾ ਪਾਵਾਂਗੇ ਪਾਣੀ ਅਤੇ ਉਹਨੂੰ ਅਸੀਂ ਇੱਥੇ ਪਾਲਕ ਦੇ ਵਿੱਚ ਹੀ ਪਾ ਦਿਆਂਗੇ।
ਉਹਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਹੁਣ ਹੋਰ ਪਾਣੀ ਅਸੀਂ ਇਹਦੇ ਵਿੱਚ ਨਹੀਂ ਪਾਵਾਂਗੇ। ਹੁਣ ਅਸੀਂ ਇੱਥੇ ਪਾਲਕ ਨੂੰ ਪਕਾਵਾਂਗੇ। ਇਹਨੂੰ ਕਵਰ ਕਰਕੇ ਨਾ ਅਸੀਂ ਚਾਰ ਪੰਜ ਮਿੰਟ ਲਈ ਇੱਥੇ ਪਾਲਕ ਨੂੰ ਪਕਾ ਲਵਾਂਗੇ। ਜਦੋਂ ਤੱਕ ਪਾਲਕ ਪੱਕ ਰਹੀ, ਇੱਧਰ ਅਸੀਂ ਲੈ ਲਵਾਂਗੇ ਇਹਨੂੰ ਪਨੀਰ, ਕਿਉਂਕਿ ਅੱਜ ਬਣ ਰਿਹਾ ਪਾਲਕ ਪਨੀਰ। ਇੱਥੇ ਮੈਂ ਮਾਰਕੀਟ ਦਾ ਪਨੀਰ ਲਿਆ, ਤੁਸੀਂ ਘਰ ਦਾ ਪਨੀਰ ਵੀ ਲੈ ਸਕਦੇ ਹੋ। ਇੱਥੇ ਮੈਂ ਟੋਟਲ ਅੱਧਾ ਕਿਲੋ, ਮਤਲਬ ਪੰਜ ਸੌ ਗ੍ਰਾਮ ਪਨੀਰ ਲਿਆ ਸੀਗਾ ਅਤੇ ਅਸੀਂ ਪਨੀਰ ਨੂੰ ਇੱਥੇ ਕੱਟ ਕੇ ਤਿਆਰ ਕਰ ਲਵਾਂਗੇ। ਛੋਟੇ ਵੱਡੇ ਪੀਸ ਜਿਸ ਤਰ੍ਹਾਂ ਤੁਸੀਂ ਪਾਣਾ ਚਾਹੁੰਦੇ ਹੋ। ਮੈਂ ਥੋੜ੍ਹੇ ਮੀਡੀਅਮ ਜਿਹੇ ਪੀਸ ਵਿੱਚ ਕੱਟ ਕੇ ਇੱਥੇ ਪਨੀਰ ਨੂੰ ਤਿਆਰ ਕਰ ਲਵਾਂਗੀ। ਇਹ ਪਾਲਕ ਪਨੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਜਦੋਂ ਮਤਲਬ ਕਿ ਸਰਬ ਨੂੰ ਵੈਸੇ ਪਾਲਕ ਪਨੀਰ ਬਿਲਕੁਲ ਪਸੰਦ ਨਹੀਂ ਸੀ ਹੁੰਦਾ। ਜਦੋਂ ਇੱਕ ਵਾਰ ਅਸੀਂ ਗਏ ਸੀ, ਫਤਿਹਗੜ੍ਹ ਸਾਹਿਬ ਗਏ ਸੀ, ਉੱਥੇ ਲੰਗਰ ਦੇ ਵਿੱਚ ਨਾ ਪਾਲਕ ਪਨੀਰ ਬਣਿਆ ਸੀ। ਸਰਬ ਨੇ ਜਦੋਂ ਖਾਧਾ ਸੀ ਨਾ, ਉਸ ਤੋਂ ਬਾਅਦ ਉਹ ਅਕਸਰ ਮੇਰੇ ਕੋਲ ਪਾਲਕ ਪਨੀਰ ਬਣਵਾਉਂਦੀ। ਉਹ ਇਹ ਕਹਿ ਕੇ ਬਣਾਉਂਦੀ ਕਿ ਜਿਸ ਤਰ੍ਹਾਂ ਪ੍ਰਸ਼ਾ ਗੁਰਦੁਆਰੇ ਲੰਗਰ ਵਿੱਚ ਬਣਿਆ ਸੀ ਨਾ, ਉਸ ਤਰ੍ਹਾਂ ਦਾ ਆਪ ਬਣਾ ਕੇ ਤਿਆਰ ਕਰਨਾ। ਤੇ ਮਤਲਬ ਕਿ ਉਸ ਤੋਂ ਬਾਅਦ ਉਹ ਖਾਣ ਲੱਗ ਪਈ ਸੀ, ਇਹ ਕਹਿ ਸਕਦੇ ਹੋ। ਇੱਥੇ ਅਸੀਂ ਪਨੀਰ ਨੂੰ ਕੱਟ ਲਿਆ ਸੀਗਾ ਅਤੇ ਪਾਲਕ ਸਾਡੀ ਪੱਕ ਗਈ ਸੀ, ਚਾਰ ਪੰਜ ਮਿੰਟ ਹੋ ਗਏ ਸੀ। ਉਹ 'ਚ ਅਸੀਂ ਪਾ ਤੇ ਦੋ ਚਮਚ ਭਰ ਕੇ ਪਾ ਤੇ ਕਰੀਮ ਦੇ। ਕਰੀਮ ਦੀ ਜਗ੍ਹਾ 'ਤੇ ਮੈਂ ਪਾਇਆ ਦੁੱਧ ਉੱਪਰ ਜੋ ਮਲਾਈ ਆਉਂਦੀ ਉਹ ਫਰੈਸ਼ ਵਾਲੀ ਸੀ ਮਲਾਈ ਪਾਈ ਸੀ। ਤੁਸੀਂ ਅਮੂਲ ਕਰੀਮ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਕੇ ਨਾ ਫਿਰ ਅਸੀਂ ਜੋ ਪਨੀਰ ਨੂੰ ਕੱਟ ਕੇ ਰੱਖਿਆ, ਉਹ ਪਨੀਰ ਪਾ ਤਾ। ਤੁਸੀਂ ਚਾਹੋ ਤਾਂ ਇਹਨੂੰ ਫਰਾਈ ਕਰਕੇ ਵੀ ਪਾ ਸਕਦੇ ਹੋ, ਬਟ ਮੈਂ ਇਹਦੇ ਵਿੱਚ ਕੱਚਾ ਹੀ ਪਨੀਰ ਪਾਇਆ। ਮੈਨੂੰ ਕੱਚਾ ਹੀ ਪਨੀਰ ਜ਼ਿਆਦਾ ਪਸੰਦ ਹੈ ਪਾਲਕ ਦੇ ਵਿੱਚ। ਇਹਨੂੰ ਪਾ ਕੇ ਬਸ ਹਲਕੇ ਹਲਕੇ ਹੱਥਾਂ ਨਾਲ ਮਿਕਸ ਕਰ ਦਾਂਗੇ। ਇੱਕ ਛੋਟਾ ਤੜਕਾ ਲਗਾਉਂਦੇ, ਫਰਾਈ ਪੈਨ 'ਚ ਪਾਇਆ ਇੱਕ ਵੱਡਾ ਚਮਚ ਦੇਸੀ ਘਿਓ। ਦੇਸੀ ਘਿਓ ਮੈਲਟ ਹੁੰਦੇ ਤਿੰਨ ਚਾਰ ਪਾ ਦੇ ਕਸ਼ਮੀਰੀ ਸਾਬੁਤ ਲਾਲ ਮਿਰਚ ਹੁੰਦੀ, ਉਹ ਪਾ ਲਿਆ। ਅਤੇ ਹੁਣ ਨੀਚੇ ਜੇ ਭੁੰਨ ਜਾਏਗਾ, ਫਿਰ ਅਸੀਂ ਥੱਲੇ ਗੈਸ ਨੂੰ ਬੰਦ ਕਰਕੇ ਇਹਦੇ 'ਚ ਅੱਧਾ ਹੀ ਚਮਚ ਪਾ ਦਈਏ ਕਸ਼ਮੀਰੀ ਲਾਲ ਮਿਰਚ ਦਾ। ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਤੜਕਾ ਅਸੀਂ ਪਾ ਦਿਆਂਗੇ ਪਾਲਕ ਪਨੀਰ ਦੇ ਉੱਪਰ। ਇਹ ਆਪਸ਼ਨਲ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਕਰ ਦੇਣਾ। ਪਾਓਗੇ ਟੇਸਟ ਬਹੁਤ ਹੀ ਵਧੀਆ ਆਏਗਾ। ਅਤੇ ਹੋ ਸਕਦਾ ਜੇ ਤੁਸੀਂ ਤੜਕਾ ਭੁੰਨੋ ਨਾ, ਉਹਦੀ ਛੋਟਾ ਛੋਟਾ ਕਰਕੇ ਨਾ ਬਾਰੀਕ ਕੱਟ ਕੇ ਮਤਲਬ ਲਸਣ ਪਾਉਣਾ, ਉਹਦੇ ਨਾਲ ਹੋਰ ਜ਼ਿਆਦਾ ਮਤਲਬ ਕਿ ਟੇਸਟ ਵਧੇਗਾ ਉਹਦਾ। ਤੜਕੇ ਨੂੰ ਉੱਪਰ ਪਾ ਤਾ, ਚੰਗੀ ਤਰ੍ਹਾਂ ਅਸੀਂ ਕਰ ਦਿੱਤਾ ਇਹਨੂੰ ਮਿਕਸ। ਲੋ ਜੀ, ਸਾਡੀ ਇੱਥੇ ਪਾਲਕ ਪਨੀਰ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਚਾਵਲ, ਪੂੜੀ, ਪਰਾਂਠੇ ਜਿੰਨਾ ਮਰਜ਼ੀ ਖਾਓ, ਬਹੁਤ ਟੇਸਟੀ ਲੱਗਦੀ। ਹੁਣ ਅਸੀਂ ਇਹਨੂੰ ਗਾਰਨਿਸ਼ ਕਰ ਦਾਂਗੇ ਦੁੱਧ ਦੀ ਮਲਾਈ ਦੇ ਨਾਲ। ਤੁਸੀਂ ਅਮੂਲ ਦੀ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਤੁਸੀਂ ਚਾਹੋ ਉਹਦੇ ਵਿੱਚ ਅਦਰਕ ਦੇ ਬਾਰੀਕ ਬਾਰੀਕ ਲੱਛੇ ਕੱਟ ਕੇ ਪਾ ਸਕਦੇ ਹੋ। ਲੋ ਜੀ, ਸਾਡੀ ਇੱਥੇ ਪਾਲਕ ਪਨੀਰ ਬਣ ਕੇ ਤਿਆਰ ਹੈ। ਪਾਲਕ ਪਨੀਰ ਕਿਹਦਾ ਕਿਹਦਾ।